ਲੈ ਵੀ ਦੋਸਤੋ, ਲਵ ਪਲਾਜੇ ਵਾਲਿਆਂ ਤੋਂ ਨਾ ਤੁਹਾਡੇ ਤਾਏ ਨੇ ਹੀ ਆਫਰ ਲਵਾਈ ਆ ਅੱਜ 25,000 ਚ ਲਹਿੰਗਾ ਤੇ ਸ਼ੇਰਵਾਨੀ ਫ੍ਰੀ ਦੀ। ਤੁਹਾਡਾ ਤਾਇਆ ਅੱਜ ਇੱਥੇ ਹੀ ਰਹੂਗਾ ਜਿੰਨਾ ਚਿਰ 1 ਤਰੀਕ ਤੱਕ ਆਫਰ ਹੈ। ਉਹ ਸ਼ੇਰਾ ਬੱਗਿਆ, ਕੀ ਹਾਲ ਹੈ?
ਠੀਕ ਹੈ ਜੀ, ਠੀਕ ਹੈ, ਵਧੀਆ ਜੀ, ਵਧੀਆ।
ਤਾਏ ਦੀ ਖਾਤਰ ਤੁਸੀਂ ਜਿਹੜੀ 1 ਤਰੀਕ ਤੱਕ ਆਫਰ ਲਾਈ ਹੈ ਨਾ 25,000 ਵਾਲੀ, ਤੇ ਉਹ ਫਿਰ ਲਿਆ ਦੇ ਨੇ ਦੀ ਫਿਰ।
ਹਾਂਜੀ, ਮੈਂ ਪਹਿਲਾਂ ਤੁਹਾਨੂੰ ਦਿਖਾਏ ਲਹਿੰਗਿਆਂ ਦੇ ਡਿਜ਼ਾਈਨ, ਹੁਣ ਦਿਖਾਉਣਾ ਸੂਟਾਂ ਦੇ ਡਿਜ਼ਾਈਨ। ਇਹ ਨਹੀਂ ਵੀ ਜੇ ਲਹਿੰਗੇ ਫ੍ਰੀ ਦੇਣੇ ਆ ਤੇ ਸੂਟਾਂ 'ਚੋਂ ਰੇਟ ਚੱਕ ਤੇ ਬਾਜ਼ਾਰ ਨਾਲੋਂ ਅੱਧ ਰੇਟਾਂ ਤੇ ਸੂਟ ਦੇ ਰਹੇ ਆ। ਡਿਜ਼ਾਈਨ ਦੇਖੋ ਸਾਰੇ ਫਰੰਟ ਵਾਲੇ ਬਾਪੂ ਜੀ, ਆਜੋ ਬੈਠੋ।
ਇਹਦਾ ਬਾਹਲੇ ਵਧੀਆ ਲਈ ਫਿਰਦਾ ਹੈ।
ਆਹ ਵੇਖੋ ਦੁਪੱਟੇ ਪੂਰੇ ਕਢਾਈਆਂ ਵਾਲੇ, ਬਾਜ਼ਾਰ ਦੇ ਵਿੱਚ ਵਿਕੂਗਾ 1500 ਦਾ, 1600 ਦਾ, ਆਪਾਂ ਦੇਵਾਂਗੇ 795 ਦਾ।
ਇਹਦਾ ਯਾਰ ਦੋ ਤਰ੍ਹਾਂ ਦੇ ਕੰਮ ਹੈ, ਨਾਲੇ ਸ਼ਾਦੀ ਵਾਲੇ ਆ ਤੇ ਨਾਲੇ ਸਿਆਲ ਵਾਲੇ ਆ।
ਲਓ ਜੀ, ਅਗਲਾ ਡਿਜ਼ਾਈਨ ਦੇਖੋ ਜੀ, ਇਹ ਦੇਵਾਂਗੇ 595 ਰੁਪਈਆਂ ਦੇ ਵਿੱਚ ਜੀ। ਲਓ ਜੀ, ਇੱਕ ਤੋਂ ਇੱਕ ਡਿਜ਼ਾਈਨ ਸੁਪਰ ਹਿੱਟ 595 ਰੁਪਈਆਂ ਦੇ ਵਿੱਚ ਜੀ। ਲਓ ਜੀ, 795 ਰੁਪਈਆਂ ਦੇ ਵਿੱਚ ਜੀ। ਚਾਹੇ ਕਿਸੇ ਨੇ ਲੈਣ ਦੇਣ ਦੇ ਲਈ ਲੈਣੇ ਆ, ਵਿਆਹ ਸ਼ਾਦੀਆਂ ਦੇ ਲਈ ਲੈਣੇ ਆ, ਜਿੱਦਾਂ ਦੀ ਮਰਜ਼ੀ ਵੈਰਾਈਟੀ ਲਓ, ਲਵ ਪਲਾਜਾ ਤੇ ਤੁਹਾਨੂੰ ਮਿਲੂਗੀ ਜੀ ਸਿਰਫ ਔਰ ਸਿਰਫ 595, 795, 550।
ਆਪ ਉਹ ਸ਼ੇਰਾ ਬੱਗਿਆ, ਉਹ ਗੱਲ ਸੁਣ ਲੈ ਮੇਰੀ ਵੀ ਸੁਣ ਲੈ, ਮੇਰੀ ਸੁਣ ਲੈ। ਹੁਣ ਤੂੰ ਇੱਕੇ ਦਮ ਦੱਬੀ ਤੁਰਿਆ ਆਉਣਾ, ਇੱਥੇ ਲੈਣਾ ਲੱਗ ਜਾਣੀਆਂ।
ਹਾਂਜੀ ਹਾਂਜੀ ਹਾਂਜੀ,
ਸ਼ੂਟ ਜੇ ਬਾਵਾ ਰੱਖੀ ਬੈਠਾ ਕਿ ਨਹੀਂ?
ਵਾਧੂ ਵਾਧੂ ਵੈਰਾਈਟੀ ਬਾਪੂ ਜੀ, ਵਾਧੂ ਵੈਰਾਈਟੀ ਨਹੀਂ ਮੁੱਕਣ ਦਿੰਦੇਗੇ, ਵੈਰਾਈਟੀਆਂ ਵਾਧੂ।
ਇੱਕ ਦਿਨ ਚ ਟਰਾਲੀ ਲੈ ਜਾਣੀ ਆ ਇੱਥੇ।
ਮੈਂ ਕਹਿੰਦਾ ਟਰੱਕ ਭਰ ਭਰ ਕੇ ਤੋਰਾਂਗੇ ਜੀ, ਵੇਖੀ ਚੱਲਿਓ, ਵੈਰਾਈਟੀ ਇੰਨੀ ਜ਼ਿਆਦਾ ਆ ਚੁੱਕੀ ਹੈ ਜੀ।
ਤੈਨੂੰ ਪਤਾ ਇੱਧਰ ਆਪਣੇ ਮਿੱਤਰ ਵਾਲੇ ਆ ਸਾਰੇ।
ਲਓ ਜੀ, 695 ਰੁਪਈਆਂ ਦੇ ਵਿੱਚ ਪੂਰਾ ਪਾਰਟੀ ਵੀਅਰ ਸੂਟ।
ਹਾਂ,
ਇਹ ਸਿਰਫ 25,000 ਰੁਪਏ ਦੇ ਸੂਟ ਖਰੀਦੋ ਤੁਸੀਂ, ਚਾਹੇ ਇਸ ਤੋਂ ਮਹਿੰਗੇ ਲੈਣੇ ਆ ਮਹਿੰਗੇ ਲਓ, ਇਸ ਤੋਂ ਸਸਤੇ ਲੈਣੇ ਆ ਸਸਤੇ ਲਓ। ਆਪਾਂ ਇਹੀ ਆਫਰਾਂ ਤੇ ਤੁਹਾਨੂੰ 25,000 ਰੁਪਏ ਦੀ ਜਦੋਂ Shopping ਹੋਊਗੀ, ਨਾਲ ਲਹਿੰਗਾ ਬਿਲਕੁਲ ਫ੍ਰੀ ਦੇਣਾ ਵਾ, ਬ੍ਰਾਈਡਲ ਲਹਿੰਗਾ ਜਿਹਦਾ ਕਿ ਕੋਈ ਰੈਂਟ ਨਹੀਂ ਲੈਣਾ।
ਇਹ ਦੋਸਤੋ ਲਵ ਪਲਾਜੇ ਵਾਲੇ ਹੀ ਕੱਢਦੇ ਆ ਇਹ ਕੀੜੇ।
ਔਰ ਆਪਣੀ ਸ਼ਾਪ ਦਾ ਐਡਰੈਸ ਹੈ ਜੀ ਲਵ ਪਲਾਜਾ, opposite bus stand, Kotkapura road, Bagha Purana.
ਹਾਂ, ਇਹ ਸਾਰੇ 700-700 ਵਾਲੇ ਹੀ ਆ।
ਇਹ ਸਾਰੇ ਕੋਈ 700, ਕੋਈ 800, ਕੋਈ 600, ਕੋਈ 500, ਸਾਰੀ ਮਿਕਸ ਵੈਰਾਈਟੀ ਹੈ, ਯਾਨੀ ਕਿ 1000 ਰੁਪਏ ਤੋਂ ਥੱਲੇ ਥੱਲੇ ਦੀਆਂ ਵੈਰਾਈਟੀਆਂ ਇਹ ਹੈ ਜੀ ਜਿਹੜੀਆਂ ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਤੇ ਬਾਜ਼ਾਰ ਦੇ ਵਿੱਚ ਇਹੀ ਸੂਟ ਕੋਈ 1500 ਦਾ ਮੰਗਦਾ, ਕੋਈ 1800 ਦਾ ਮੰਗਦਾ, ਕੋਈ 1600 ਦਾ ਮੰਗਦਾ, ਪਰ ਆਪਣੇ ਕੋਲੇ 1000 ਤੋਂ ਥੱਲੇ ਥੱਲੇ।
ਤੇ ਦੋਸਤੋ ਕਰਨਾ ਕੀ ਹੈ, ਤੁਸੀਂ ਵਿਆਹ ਤਾਂ ਕਰਨਾ ਹੀ ਹੈ ਘਰੇ ਨਾ, ਤੇ 25,000 ਦੇ ਗੱਲ ਸੁਣੋ ਮੇਰੇ ਕੱਪੜੇ ਵੀ ਤੁਸੀਂ ਸਰਦੀਆਂ ਵਾਲੇ ਬਣਾਉਣੇ ਆ, ਤੇ 25,000 ਦੇ ਸਰਦੀਆਂ ਵਾਲੇ ਕੱਪੜੇ ਬਣਾਓ, ਤੇ ਜੇ ਤਾਂ ਕੁੜੀ ਵਾਲੇ ਆ ਤਾਂ ਲਹਿੰਗਾ ਫ੍ਰੀ ਲੈ ਜਾਓ, ਤੇ ਮੁੰਡੇ ਵਾਲੇ ਸ਼ੇਰਵਾਨੀ ਫ੍ਰੀ ਲੈ ਜਾਓ। ਇਹ ਤਾਏ ਨੇ ਤੁਹਾਡੇ ਨੇ ਆਫਰ ਲਵਾਈ ਹੈ 1 ਤਰੀਕ ਤੱਕ, ਆ ਜਾਓ ਹੁਣ ਆਇਆ ਲਵ ਪਲਾਜੇ ਵਾਲਿਆਂ ਕੋਲੇ, ਸਾਰਾ ਬੱਸ ਸਟੈਂਡ ਦੇ ਕੋਲੇ ਹੈ।
ਔਰ ਆਪਣੀ ਸ਼ਾਪ ਦਾ ਐਡਰੈਸ ਹੈ ਜੀ ਲਵ ਪਲਾਜਾ, opposite bus stand, Kotkapura road, Bagha Purana. Offer ਇਹ ਹੈ ਜੀ ਵੀ ਚਾਹੇ ਤੁਸੀਂ 200 ਰੁਪਏ ਤੋਂ ਲੈ ਕੇ 20,000 ਰੁਪਏ ਤੱਕ ਦੇ ਸੂਟ ਸਾਡੇ ਕੋਲੋਂ ਲੈ ਲਓ ਜੀ। ਤੁਹਾਡਾ ਮਿਨੀਮਮ ਬਿਲਿੰਗ ਹੋਣੀ ਚਾਹੀਦੀ ਹੈ 25,000 ਰੁਪਏ ਦੀ, ਤੇ ਉਹਦੇ ਤੇ ਆਪਾਂ ਤੁਹਾਨੂੰ ਲਹਿੰਗਾ ਜਿਹੜਾ ਹੈਗਾ ਵਾ ਬ੍ਰਾਈਡਲ ਵਿਦਆਊਟ ਐਨੀ ਰੈਂਟ ਦਵਾਂਗੇ ਜੀ, ਸ਼ੇਰਵਾਨੀ ਆ ਵਿਦਆਊਟ ਐਨੀ ਰੈਂਟ ਦਵਾਂਗੇ। ਔਰ ਵੈਰਾਈਟੀ ਦੀ ਗੱਲ ਕਰੀਏ ਤਾਂ ਵੈਰਾਈਟੀ ਇੰਨੀ ਜ਼ਿਆਦਾ ਵਾ ਵੀ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠੇ ਰਹੋਗੇ ਤਾਂ ਵੀ ਨਹੀਂ।